ਅਸੀਂ ਆਪਣੇ ਪਿਤਾ ਜੀ ਦੀ ਰਾਹ ਤੇ ਚੱਲਾਂਗੇ ਤੇ ਉੱਦਾਂ ਹੀ ਸੇਵਾ ਕਰਾਂਗੇ।
ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਤੁਸੀਂ ਆਪ ਦੇਖ ਸਕਦੇ ਹੋ, ਇੰਨੇ ਸਾਰੇ ਲੋਕ ਗਵਾਹੀ ਭਰਦੇ ਨੇ ਕਿ ਸਾਰੇ BJP ਦੇ ਹੱਕ 'ਚ ਨੇ।
बहुत अच्छा रिस्पांस मिल रहा है। जितने ही भी हम घर पे घर जा रहे हैं, डोर टू डोर हम कर रहे हैं, सबका बहुत पॉजिटिव रिस्पांस मिल रहा है।
ਮੈਂ ਵੋਟਰਾਂ ਨੂੰ ਕੇਵਲ ਇੱਕ ਅਪੀਲ ਕਰਾਂਗਾ, ਤੁਸੀਂ ਪਹਿਲਾਂ ਰਾਜੀ ਨੂੰ ਤਿੰਨ ਵਾਰ ਤੁਸੀਂ ਮੌਕਾ ਦੇ ਕੇ ਦੇਖਿਆ ਹੈ, ਇੱਕ ਵਾਰ ਸਾਨੂੰ ਵੀ ਮੌਕਾ ਦੇ ਕੇ ਦੇਖੋ, ਤੁਹਾਨੂੰ ਫਰਕ ਪਤਾ ਲੱਗੂਗਾ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਪ੍ਰਚਾਰ ਬੜੀ ਤੇਜ਼ੀ ਦੇ ਨਾਲ ਉਮੀਦਵਾਰਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਘਰ ਘਰ ਜਾ ਕੇ ਨੁੱਕੜ ਮੀਟਿੰਗਾਂ ਕਰਕੇ ਵੋਟਰਾਂ ਤੱਕ ਰਾਬਤਾ ਕਾਇਮ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਦੇ ਵਾਰਡ ਨੰਬਰ 65 ਦੀਆਂ, ਜਿੱਥੇ BJP ਉਮੀਦਵਾਰ ਰਜਨੀ ਰਵਿੰਦਰ ਅਰੋੜਾ ਵੱਲੋਂ ਲਗਾਤਾਰ ਵਾਰਡ ਦੇ ਵਿੱਚ ਜਾ ਕੇ ਡੋਰ ਟੂ ਡੋਰ ਮੁਹਿੰਮ ਚਲਾ ਕੇ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਇਸੇ ਪ੍ਰਚਾਰ ਦੇ ਵਿੱਚ BJP ਦੀ ਜ਼ਿਲ੍ਹਾ ਟੀਮ ਅਤੇ BJP ਦੇ ਕਾਰਜਕਰਤਾ ਵੀ ਵੱਡੀ ਗਿਣਤੀ ਦੇ ਵਿੱਚ ਰਜਨੀ ਰਵਿੰਦਰ ਅਰੋੜਾ ਦੀ ਪ੍ਰਚਾਰ ਮੁਹਿੰਮ ਦੇ ਵਿੱਚ ਡਟੇ ਹੋਏ ਨੇ। ਗੱਲਬਾਤ ਕਰ ਲੈਂਦੇ ਆ ਪਹਿਲਾਂ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਲੋਕਾਂ ਨੂੰ ਕੀ ਅਪੀਲ ਹੈ?
ਜੈ ਸ਼੍ਰੀ ਰਾਮ। ਮੈਂ ਰਜਨੀ ਰਵਿੰਦਰ ਅਰੋੜਾ, ਇਸ ਹਲਕੇ ਦੀ BJP ਤੋਂ ਤੇ ਇਹਨਾਂ ਦਾ ਹਲਕੇ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਹਲਕੇ ਤੋਂ ਖੜਾ ਕੀਤਾ ਹੈ। ਮੈਂ ਇਹਨਾਂ ਦੀਆਂ ਸਭ ਜ਼ਰੂਰਤਾਂ ਨੂੰ, ਜਿਹੜੀਆਂ ਇਹਨਾਂ ਦੇ ਸੀਵਰੇਜ ਦੀ ਪ੍ਰੋਬਲਮਸ ਹੈਗੀਆਂ, ਪਾਣੀ ਦੀਆਂ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਪੂਰੀਆਂ ਕਰਾਂਗੀ। ਇਹਨਾਂ ਜਿਹੜੇ ਮੇਰੇ ਪਤੀ ਦੀ ਇਹਨਾਂ ਨੇ ਜਿਹੜਾ ਕੰਮ ਕੀਤਾ, ਮੈਂ ਉਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੀ ਕਿ ਉਹਨਾਂ ਨੂੰ ਸਫਲਤਾ ਮੈਂ ਹੋਰ ਅੱਗੇ ਅੱਗੇ ਕੰਮ ਨੂੰ ਵਧਾਵਾਂ ਮੈਂ ਇਹਨਾਂ ਦੇ।
ਤਾਂ ਕੀਤੇ ਕੰਮਾਂ ਨੂੰ ਲੈ ਕੇ ਅੱਜ ਜਨਤਾ ਦੇ ਵਿਚਕਾਰ ਜਾ ਰਹੇ ਹੋ, ਤੁਹਾਡੇ ਪਿਤਾ ਜੀ ਨੇ ਇਸ ਹਲਕੇ ਦੇ ਇਸ ਵਾਰਡ ਦੇ ਵਿੱਚ ਕਈ ਕੰਮ ਕੀਤੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲੀ ਗੱਲ ਸ਼੍ਰੀ ਰਜਨੀਸ਼ ਧੀਮਾਨ ਜੀ ਦਾ ਧੰਨਵਾਦ ਕਰਾਂਗਾ ਨਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਮੇਰੇ ਪਿਤਾ ਜੀ ਨੇ ਇਸੀ ਵਾਰਡ 'ਤੇ ਅਸੀਂ ਜੰਮੇ ਪਲੇ ਹਾਂ, ਹੈਬੋਵਾਲ ਦੇ ਹੀ ਨਿਵਾਸੀ ਰਹੇ ਹਾਂ ਤੇ ਹੈਬੋਵਾਲ ਵਾਲੇ ਲੋਕ ਸਾਨੂੰ ਕੁਝ ਚੰਗੀ ਤਰ੍ਹਾਂ ਜਾਣਦੇ ਨੇ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਕੇਵਲ ਹੈਬੋਵਾਲ ਨਹੀਂ, ਪੂਰਾ ਲੁਧਿਆਣਾ ਪਾਪਾ ਇੱਕ ਵਧੀਆ ਦੇਖਦੇ ਸੀਗੇ। ਤੁਸੀਂ ਜਾਣਦੇ ਹੋਗੇ ਸੰਵੇਦਨਾ ਟਰਸਟ ਬਾਰੇ ਵੀ, ਅਸੀਂ ਫ੍ਰੀ ਐਂਬੂਲੈਂਸ ਸੇਵਾ ਚਲਾਉਂਦੇ ਹਾਂ, ਜਿਸ 'ਚ ਜਿਹਨੂੰ ਵੀ ਕਿਸੇ ਨੂੰ ਵੀ ਹੈਲਪ ਲਈ ਲੋੜ ਹੋਵੇ, 24 ਘੰਟੇ ਐਂਬੂਲੈਂਸ ਫ੍ਰੀ ਅਵੇਲੇਬਲ ਨੇ। ਇਸੇ ਤਰ੍ਹਾਂ ਜਿਹੜੇ ਅਲੱਗ-ਅਲੱਗ ਲੋਕ ਪਾਪਾ ਕੋਲ ਸਮੱਸਿਆ ਲੈ ਕੇ ਆਉਂਦੇ ਸੀਗੇ, ਇਸ ਹੈਬੋਵਾਲ ਦੇ ਹੋਣ ਚਾਹੇ ਉਹ ਜਿਹੜੇ ਮਰਜ਼ੀ ਵਾਰਡ ਦੇ ਹੋਣ, ਉਹਨਾਂ ਦੀ ਹੱਲ ਕਰਦੇ ਸੀ। ਅਸੀਂ ਆਪਣੇ ਪਿਤਾ ਜੀ ਦੀ ਰਾਹ ਤੇ ਚੱਲਾਂਗੇ ਤੇ ਉੱਦਾਂ ਹੀ ਸੇਵਾ ਕਰਾਂਗੇ।
ਤਾਂ ਲੱਗਦਾ ਹੈ ਕਿ ਪਾਰਟੀ ਵੱਲੋਂ ਤੁਹਾਡੇ ਤੇ ਭਰੋਸਾ ਜਤਾਇਆ ਗਿਆ, ਤੁਹਾਡੇ ਪਰਿਵਾਰ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਜਿਹੜਾ ਵਾ ਉਮੀਦਵਾਰ ਬਣਾਇਆ ਗਿਆ, ਹੁਣ ਜਨਤਾ ਦੇ ਵਿਚਕਾਰ ਹੋ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਤੁਸੀਂ ਆਪ ਦੇਖ ਸਕਦੇ ਹੋ, ਇੰਨੇ ਸਾਰੇ ਲੋਕ ਗਵਾਹੀ ਭਰਦੇ ਨੇ ਕਿ ਸਾਰੇ BJP ਦੇ ਹੱਕ 'ਚ ਨੇ, ਸਾਰੇ ਖੁਸ਼ ਨੇ ਕਿ ਸਾਨੂੰ ਟਿਕਟ ਮਿਲੀ ਹੈ। ਤੁਸੀਂ ਆਹ ਵੀ ਦੇਖ ਸਕਦੇ ਹੋ, ਜਿਹੜੀ ਸਾਡੀ ਜ਼ਿਲ੍ਹੇ 'ਚ ਆਪਣੇ ਜਨਰਲ ਸੈਕਟਰੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਡਾਕਟਰ ਕਨਿਕਾ ਜਿੰਦਲ, ਜੋ ਕਿ ਆਪਣਾ ਸਾਥ ਦੇਣ ਆਏ ਨੇ। ਡਾਕਟਰ ਕਨਿਕਾ ਜਿੰਦਲ ਵੀ ਸਾਡੇ ਨਾਲ ਹੀ ਨੇ। ਆ ਰਹੇ ਡਾਕਟਰ ਕਨਿਕਾ ਜਿੰਦਲ ਜੀ, ਇਹ ਜ਼ਿਲ੍ਹਾ ਵੱਲੋਂ ਸਾਨੂੰ ਸਪੋਰਟ ਕਰਨ ਆਏ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿੱਥੇ BJP ਦੇ ਵਾਰਡ ਦੇ ਸਾਰੇ ਕਾਰਜਕਰਤਾ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਨੇ, ਜ਼ਿਲ੍ਹੇ ਦੀ ਟੀਮ ਵੀ ਜਿਹੜਾ ਵਾ ਰਜਨੀ ਰਵਿੰਦਰ ਅਰੋੜਾ ਦੀ ਪ੍ਰਚਾਰ ਮੁਹਿੰਮ ਦੇ ਵਿੱਚ ਪੂਰੀ ਜਿਹੜੇ ਆ ਯੋਗਦਾਨ ਪਾ ਰਹੀ ਹੈ?
जय श्री राम। सबसे पहले तो मैं नमन करूंगी अपने बड़े भाई स्वर्गीय रविंदर अरोड़ा जी को, जिनकी वजह से मैं भी यहाँ पे पॉलिटिक्स में हूँ, और धन्यवाद करती हूँ अपने जिला के अध्यक्ष श्री रजनीश धीमान जी को, जिन्होंने हमारी भाभी श्रीमती रजनी अरोड़ा जी के ऊपर इतना पूर्ण विश्वास रखकर उन्हें टिकट दिया है। पूरी की पूरी फैमिली जुटी हुई है उनके इस मुहिम में। तो मैं और हमारी जिला की टीम, इनसे हमें पता है कि ये हमारी विनिंग टीम है, विनिंग हमारा ये कैंडिडेट है और आसपास इतना ज़बरदस्त रंग, भगवा रंग जो है हैबोवाल में देखने को मिल रहा है। जैसे ही आप एंटर करो, एकदम से भगवा रंग हुआ हुआ है। बहुत अच्छा रिस्पॉन्स मिल रहा है। जितने ही भी हम घर पे घर जा रहे हैं, डोर टू डोर हम कर रहे हैं, सबका बहुत पॉजिटिव रिस्पॉन्स मिल रहा है और इतनी अच्छी महिला को उन्होंने चुना है और ये महिला आप देखना आने वाले समय में कितनी आगे निकलेंगी। ये हर घर घर में जाके सबकी मदद करने के लिए आतुर रहेंगी और मैं इन्हें आश्वासन दिलाती हूँ, हमारे जितने भी 65 वार्ड के उम्मीद ये हैं, रहने वाले हैं, कि आप जो वोटर्स हैं, आप इन्हें चुनिए और आपका साथ बहुत अच्छा रहेगा। ये बहुत अच्छा आपका साथ निभाएंगी। धन्यवाद।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਵੋਟਰਾਂ ਨੂੰ ਕੀ ਅਪੀਲ ਹੈ? ਪ੍ਰਚਾਰ ਦੇ ਵਿੱਚ 4 ਦਿਨ ਦਾ ਜਿਹੜਾ ਵਾ ਸਮਾਂ ਸ਼ੇਸ਼ ਰਹਿ ਗਿਆ ਵਾ, ਲਗਾਤਾਰ ਪ੍ਰਚਾਰ ਕਰ ਰਹੇ ਹੋ।
ਮੈਂ ਵੋਟਰਾਂ ਨੂੰ ਕੇਵਲ ਇੱਕ ਅਪੀਲ ਕਰਾਂਗਾ, ਤੁਸੀਂ ਪਹਿਲਾਂ ਰਾਜੀ ਨੂੰ ਤਿੰਨ ਵਾਰ ਤੁਸੀਂ ਮੌਕਾ ਦੇ ਕੇ ਦੇਖਿਆ ਹੈ, ਇੱਕ ਵਾਰ ਸਾਨੂੰ ਵੀ ਮੌਕਾ ਦੇ ਕੇ ਦੇਖੋ, ਤੁਹਾਨੂੰ ਫਰਕ ਪਤਾ ਲੱਗੂਗਾ ਤੇ ਇੱਕ ਬਦਲਾਵ ਤੁਹਾਨੂੰ ਬਹੁਤ ਅੱਛਾ ਮਿਲੇਗਾ ਤੇ ਇੱਕ ਬਦਲਾਵ ਦੀ ਬਹੁਤ ਜ਼ਰੂਰਤ ਵੀ ਹੈ ਹੈਬੋਵਾਲ ਨੂੰ।
ਤਾਂ ਤਸਵੀਰਾਂ ਲਗਾਤਾਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਡੋਰ ਟੂ ਡੋਰ ਜਿਹੜੇ ਆ ਪ੍ਰਚਾਰ ਕੀਤਾ ਜਾ ਰਿਹਾ ਤੇ ਰਜਨੀ ਰਵਿੰਦਰ ਅਰੋੜਾ ਦੀ ਪ੍ਰਚਾਰ ਮੁਹਿੰਮ ਨੂੰ ਜਿਹੜਾ ਵਾ ਪ੍ਰਚਾਰ ਮੁਹਿੰਮ ਨੂੰ ਲਗਾਤਾਰ ਕਰ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਇਲਾਕਾ ਨਿਵਾਸੀ ਵੀ ਆਪ ਮੁਹਾਰੇ ਹੋ ਕੇ ਜਿਹੜਾ ਵਾ ਲੋਕਾਂ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ, ਉਮੀਦਵਾਰ ਦਾ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਕਹਿੰਦੇ ਨੇ ਕਿ ਰਵਿੰਦਰ ਅਰੋੜਾ ਦੇ ਕੀਤੇ ਕੰਮਾਂ ਨੂੰ ਲੈ ਕੇ ਜਿਹੜਾ ਵਾ ਉਹਨਾਂ ਦੇ ਪਰਿਵਾਰ ਦਾ ਸਾਥ ਦੇਵਾਂਗੇ। ਤਾਂ ਹੁਣ 21 ਦਸੰਬਰ ਨੂੰ ਜਦੋਂ ਵੋਟਾਂ ਪੈਣਗੀਆਂ ਤਾਂ ਦੇਖਣਾ ਇਹ ਹੋਏਗਾ ਕਿ ਕਿੰਨਾ ਕੁ ਸਾਥ ਜਿਹੜਾ ਵਾ ਹਲਕੇ ਦੇ ਵਾਸੀ, ਵਾਰਡ ਦੇ ਵਾਸੀ ਲੋਕਾਂ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਤੁਸੀਂ ਇਲਾਕਾ ਨਿਵਾਸੀ ਹੋ, ਜੋਸ਼ੀ ਨਗਰ ਦੇ ਨਿਵਾਸੀ ਹੋ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਦੇ ਵਿਚਕਾਰ ਜਿਹੜੇ ਨੇ BJP ਉਮੀਦਵਾਰ ਰਜਨੀ ਰਵਿੰਦਰ ਅਰੋੜਾ ਆਏ ਨੇ ਜੀ, ਸਵਾਗਤ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ?
ये कहते हैं भी सड़क नहीं बनती बिल्कुल भी, और कुत्ते बड़े हैं गली में, और 100 कुत्ता हो जाएगा 25 में।
ਤਾਂ ਪਿਛਲੇ ਕੌਂਸਲਰ ਦੇ ਕੰਮਾਂ ਤੋਂ ਤੁਸੀਂ ਸੰਤੁਸ਼ਟ
ਨਹੀਂ ਹੈ? ਕੋਈ ਕੁਝ ਨਹੀਂ ਕਰ ਰਿਹਾ, ਚਾਹੇ ਜਿਹੜਾ ਮਰਜ਼ੀ, ਚਾਹੇ ਆਪ ਹੈ, ਚਾਹੇ ਜੋ ਮਰਜ਼ੀ ਹੈ, ਕਾਂਗਰਸ ਦਾ ਕੋਈ ਕੁਝ ਨਹੀਂ ਕਰਦਾ।
ਤਾਂ ਹੁਣ BJP ਉਮੀਦਵਾਰ ਤੁਹਾਡੇ ਵਿਚਕਾਰ ਆ, ਕੀ ਉਮੀਦਾਂ ਵਾ?
ਜੇ ਕਰਨਗੇ ਤਾਂ ਪਤਾ ਚੱਲੂਗਾ, ਹੁਣ ਤਾਂ ਅਜੇ ਤੱਕ ਫਿਲਹਾਲ ਕੁਝ ਨਹੀਂ ਹੈਗਾ।
ਤਾਂ ਉਮੀਦ ਹੈ?
ਹੈ?
ਉਮੀਦਾਂ ਹੈ?
ਉਮੀਦ ਹੋਏਗੀ ਜੇ ਕਰਨਗੇ ਤਾਂ, ਥੋੜਾ ਬਹੁਤਾ ਤਾਂ ਸ਼ੁਰੂਆਤ ਕਰਨ ਨਾ।
ਠੀਕ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਿਹੜਾ ਵਾ ਲਗਾਤਾਰ ਲਗਾਤਾਰ ਜਿਹੜਾ ਵਾ ਪ੍ਰਚਾਰ ਕੀਤਾ ਜਾ ਰਿਹਾ ਵਾ ਤੇ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਿਹੜਾ ਵਾ ਕੈਂਡੀਡੇਟ ਹੁਣ ਪ੍ਰਚਾਰ ਦੇ ਵਿੱਚ ਪੂਰੀ ਤਾਕਤ ਝੋਂਕੇ ਹੋਏ ਆ ਤੇ 21 ਦਸੰਬਰ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਬਕਸੇ ਖੁੱਲਣਗੇ ਤਾਂ ਦੇਖਣਾ ਇਹ ਹੋਏਗਾ ਕਿ ਕਿਸ ਦੇ ਹੱਕ ਦੇ ਵਿੱਚ ਵਾਰਡ ਦੇ ਵਾਸੀ ਵੋਟ ਪਾ ਕੇ ਉਸ ਨੂੰ ਕੌਂਸਲਰ ਬਣਾਉਂਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।